ਸਤਿ ਸ਼੍ਰੀ ਅਕਾਲ ਜੀ, social audit YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੀਆਂ ਸੰਬੰਧਿਤ ਸਕੀਮਾਂ ਦੀ ਵਧੇਰੇ ਜਾਣਕਾਰੀ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਪਿਛਲੀ ਵੀਡੀਓ ਦੇ ਵਿੱਚ ਮਨਰੇਗਾ ਦੇ ਕਾਨੂੰਨ ਬਾਰੇ ਆਪਾਂ ਡੂੰਘਾਈ ਤੌਰ ਤੇ ਜਿਹੜੀ ਜਾਣਕਾਰੀ ਦਿੱਤੀ ਸੀ ਅਤੇ ਅੱਜ ਜਿਹੜੀ ਆਪਾਂ ਵੀਡੀਓ ਦੇ ਵਿੱਚ ਚਰਚਾ ਕਰਾਂਗੇ, ਉਹ ਮਨਰੇਗਾ ਵਰਕਰਾਂ ਦੇ ਜਿਹੜੇ ਦਸ ਅਧਿਕਾਰ ਨੇ ਉਹਨਾਂ ਬਾਰੇ। ਹਰ ਇੱਕ ਮਨਰੇਗਾ ਵਰਕਰ ਨੂੰ ਉਸ ਦੇ ਬਾਰੇ ਪਤਾ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਜਿਹੜਾ ਮਨਰੇਗਾ ਵਰਕਰਾਂ ਦਾ ਅਧਿਕਾਰ ਹੈ, ਉਹ ਜੌਬ ਕਾਰਡ ਦਾ ਅਧਿਕਾਰ ਹੈ। ਹਰ ਪਰਿਵਾਰ ਨੂੰ ਇੱਕ ਜੌਬ ਕਾਰਡ ਪ੍ਰਾਪਤ ਕਰਨ ਦਾ ਅਧਿਕਾਰ ਹੈ। ਇਸ ਵਿੱਚ ਪਰਿਵਾਰ ਦੇ ਸਾਰੇ ਬਾਲਗ ਮੈਂਬਰਾਂ ਦੇ ਜਿਹੜੇ ਫੋਟੋ ਅਤੇ ਨਾਮ ਜਿਹੜੇ ਦਰਜ ਹੋਣਗੇ ਅਤੇ ਇਸ ਜੌਬ ਕਾਰਡ ਤੇ ਮੰਗੇ ਗਏ ਕੰਮਾਂ ਕੰਮਾਂ ਬਾਰੇ ਅਤੇ ਪ੍ਰਾਪਤ ਹੋਏ ਕੰਮਾਂ ਬਾਰੇ ਅਤੇ ਮਜ਼ਦੂਰੀ ਦਾ ਭੁਗਤਾਨ ਦਾ ਸਾਰਾ ਵੇਰਵਾ ਜਿਹੜਾ ਇਸ ਜੌਬ ਕਾਰਡ ਦੇ ਵਿੱਚ ਦਰਜ ਹੋਵੇਗਾ। ਇਹ ਜੌਬ ਕਾਰਡ ਹਰ ਇੱਕ ਨਰੇਗਾ ਵਰਕਰ ਦੇ ਕੋਲ ਹੀ ਹੋਣਾ ਚਾਹੀਦਾ ਹੈ। ਨਰੇਗਾ ਵਰਕਰ ਦਾ ਜਿਹੜਾ ਜੌਬ ਕਾਰਡ ਆ, ਉਸ ਹਾਲਾਤਾਂ ਵਿੱਚ ਕੱਟਿਆ ਜਾ ਸਕਦਾ ਜਦੋਂ ਕੋਈ ਵੀ ਮਨਰੇਗਾ ਵਰਕਰ ਆਪਣੇ ਪਿੰਡ ਦੀ ਰਿਹਾਇਸ਼ ਨੂੰ ਛੱਡ ਕੇ ਕਿਸੇ ਵੀ ਬਾਹਰ ਸ਼ਹਿਰ ਦੇ ਵਿੱਚ ਜਿਹੜਾ ਆਪਣੀ ਰਿਹਾਇਸ਼ ਕਰ ਲਵੇ ਜਾਂ ਕੋਈ ਜੌਬ ਕਾਰਡ ਡੁਪਲੀ ਜਾਂ ਜਾਅਲੀ ਬਣਿਆ ਹੋਇਆ ਹੈ, ਉਸ ਸਥਿਤੀ ਦੇ ਵਿੱਚ ਜਿਹੜਾ ਇਹ ਜੌਬ ਕਾਰਡ ਕੱਟਿਆ ਜਾ ਸਕਦਾ ਗਾ। ਇਹ ਸਾਰੀ ਜਾਣਕਾਰੀ ਐਮ I S portal ਤੇ ਜਿਹੜੀ ਇਹ ਅਪਡੇਟ ਕੀਤੀ ਜਾਵੇਗੀ। ਜੌਬ ਕਾਰਡ ਬਣਾਉਣ ਦਾ ਕੋਈ ਵੀ ਖਰਚਾ ਨਹੀਂ ਹੁੰਦਾ। ਇਹ ਸਾਰਾ ਖਰਚਾ ਜੌਬ ਕਾਰਡ ਬਣਾਉਣ ਦਾ ਪ੍ਰਸ਼ਾਸਨ ਦੁਆਰਾ ਕੀਤਾ ਜਾਵੇਗਾ। ਇਹ ਮਨਰੇਗਾ ਵਰਕਰ ਦਾ ਜਿਹੜਾ ਪਹਿਲਾ ਅਧਿਕਾਰ ਸੀ। ਦੂਸਰਾ ਅਧਿਕਾਰ, ਜਦੋਂ ਜੌਬ ਕਾਰਡ ਬਣ ਜਾਂਦਾ ਗਾ, ਕੰਮ ਦੀ ਮੰਗ ਕਰਨ ਅਤੇ ਪੰਦਰਾਂ ਦਿਨਾਂ ਦੇ ਵਿੱਚ ਉਸ ਨੂੰ ਕੰਮ ਪ੍ਰਾਪਤ ਕਰਨ ਦਾ ਜਿਹੜਾ ਅਧਿਕਾਰ ਹੈ। ਸਾਰੇ ਕਾਮਿਆਂ ਦਾ ਇਹ ਅਧਿਕਾਰ ਹੈ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਜਿਹੜਾ ਜੌਬ ਕਾਰਡ ਤੋਂ ਬਾਅਦ ਕੰਮ ਦਿੱਤਾ ਜਾਵੇ। ਇਸ ਵਿੱਚ ਆਪਣੀ ਸੰਬੰਧਿਤ ਏਜੰਸੀ ਗ੍ਰਾਮ ਪੰਚਾਇਤ ਨੂੰ ਹਰੇਕ ਜੌਬ ਕਾਰਡ ਵਰਕਰ ਇੱਕ ਅਰਜ਼ੀ ਦੇਵੇਗਾ। ਅਰਜ਼ੀ ਦੇਣ ਤੋਂ ਬਾਅਦ ਉਸ ਦੀ ਇੱਕ ਰਸੀਦ ਲੈਣੀ ਬਹੁਤ ਜ਼ਰੂਰੀ ਹੈ ਤੇ ਸੌ ਦਿਨ ਦਾ ਜਿਹੜਾ ਰੁਜ਼ਗਾਰ ਆ, ਉਹ ਮਨਰੇਗਾ ਵਰਕਰ ਨੂੰ ਇੱਕ ਸਾਲ ਦੇ ਵਿੱਚ ਦੇਣਾ ਬਹੁਤ ਜ਼ਰੂਰੀ ਹੈ। ਕਈ ਵਾਰ ਸੋਕਾ ਜਾਂ ਕੁਦਰਤੀ ਆਫਤਾਂ ਜਾਂ ਪ੍ਰਭਾਵਿਤ ਖੇਤਰ ਵਿੱਚ ਅਧਿਕ ਜਿਹੜਾ ਪੰਜਾਹ ਦਿਨ ਦਾ ਜਿਹੜਾ ਰੁਜ਼ਗਾਰ ਆ, ਉਹ ਦਿੱਤਾ ਜਾ ਸਕਦਾ। ਉਹਦੇ ਲਈ Ministry of Rural Development Panchayati Raj ਨੂੰ ਸਟੇਟ ਗੌਰਮੈਂਟ ਦੁਆਰਾ ਜਾਂ ਸੂਬਾ ਸਰਕਾਰ ਦੁਆਰਾ ਇਹ ਮੰਗ ਕੀਤੀ ਜਾਵੇਗੀ, ਫਿਰ ਜਿਹੜਾ ਉਹ ਪੰਜਾਹ ਦਿਨ ਦਾ ਜਿਹੜਾ ਰੁਜ਼ਗਾਰ ਦਿੱਤਾ ਜਾ ਸਕਦਾ ਗਾ। ਇਸ ਦੇ ਨਾਲ ਹਰੇਕ ਮਹੀਨੇ ਰੋਜ਼ਗਾਰ ਦਿਵਸ ਜਿਹੜਾ ਪੰਚਾਇਤ ਜਾਂ ਪਿੰਡ ਪੱਧਰ 'ਤੇ ਜਿਹੜਾ ਕਰਨਾ ਬਹੁਤ ਜ਼ਰੂਰੀ ਹੈ, ਜਿਸ ਦੇ ਵਿੱਚ ਮਨਰੇਗਾ ਵਰਕਰਾਂ ਦੇ ਜੋ ਅਧਿਕਾਰ ਨੇ ਉਹਨਾਂ ਬਾਰੇ ਚਰਚਾ ਕੀਤੀ ਜਾਂਦੀ ਹੈ ਅਤੇ ਮਨਰੇਗਾ ਵਰਕਰ ਦੀਆਂ ਸ਼ਿਕਾਇਤਾਂ ਦਾ ਜਿਹੜਾ ਨਿਪਟਾਰਾ ਕੀਤਾ ਜਾਂਦਾ ਹੈਗਾ। ਮਨਰੇਗਾ ਵਰਕਰਾਂ ਦਾ ਤੀਜਾ ਅਧਿਕਾਰ ਬੇਰੁਜ਼ਗਾਰੀ ਭੱਤੇ ਦਾ ਅਧਿਕਾਰ। ਜੇਕਰ ਮਨਰੇਗਾ ਵਰਕਰਾਂ ਨੂੰ ਲਿਖਤੀ ਰੂਪ ਵਿੱਚ ਦਿੱਤੇ ਹੋਏ ਕੰਮ ਤੋਂ ਬਾਅਦ ਕੰਮ ਨਹੀਂ ਦਿੱਤਾ ਜਾਂਦਾ ਤਾਂ ਉਹ ਬੇਰੁਜ਼ਗਾਰੀ ਭੱਤੇ ਦਾ ਹੱਕਦਾਰ ਹੁੰਦਾ ਗਾ। ਕਾਨੂੰਨ ਇਸ ਗੱਲ ਦੀ ਗਾਰੰਟੀ ਵੀ ਦਿੰਦਾ ਹੈ ਕਿ ਜੇਕਰ ਪਹਿਲੇ ਤੀਹ ਦਿਨ ਤੱਕ ਰੁਜ਼ਗਾਰ ਨਹੀਂ ਦਿੱਤਾ ਜਾਂਦਾ ਤਾਂ ਦਿਹਾੜੀ ਦੇ ਹਿਸਾਬ ਦੇ ਨਾਲ ਚੌਥਾ ਹਿੱਸਾ ਉਹ ਮਨਰੇਗਾ ਵਰਕਰ ਦਾ ਜਿਹੜਾ ਬੇਰੁਜ਼ਗਾਰੀ ਭੱਤਾ ਦਿੱਤਾ ਜਾਣਾ ਜ਼ਰੂਰੀ ਹੈ। ਜੇਕਰ ਸੱਠ ਦਿਨ ਤੱਕ ਮਨਰੇਗਾ ਕਾਮੇ ਨੂੰ ਕੋਈ ਰੁਜ਼ਗਾਰ ਨਹੀਂ ਮਿਲਦਾ ਤਾਂ ਦਿਹਾੜੀ ਦਾ ਜਿਹੜਾ ਅੱਧੀ ਦਿਹਾੜੀ ਜਿਹੜੀ ਉਹਨੂੰ ਬੇਰੁਜ਼ਗਾਰੀ ਭੱਤੇ ਦੇ ਤੌਰ 'ਤੇ ਦਿੱਤੀ ਜਾਵੇਗੀ। ਇਹ ਸਾਰੀ ਜ਼ਿੰਮੇਵਾਰੀ ਸੂਬਾ ਸਰਕਾਰ ਦੀ ਹੈ ਬੇਰੁਜ਼ਗਾਰੀ ਭੱਤਾ ਦੇਣ ਦੀ। ਚੌਥਾ ਜਿਹੜਾ ਮਨਰੇਗਾ ਵਰਕਰਾਂ ਦਾ ਅਧਿਕਾਰ ਹੈ, ਉਹ ਯੋਜਨਾ ਬਣਾਉਣ ਦਾ ਅਧਿਕਾਰ ਹੈ ਜਾਂ ਯੋਜਨਾਵਾਂ ਜਾਂ ਪਰਿਯੋਜਨਾਵਾਂ ਦੀ ਸੂਚੀ ਤਿਆਰ ਕਰਨ ਦਾ ਅਧਿਕਾਰ ਹੈ। ਪਿੰਡ ਪੱਧਰ 'ਤੇ ਜੋ ਗ੍ਰਾਮ ਸਭਾ ਹੁੰਦੀ ਹੈ ਉਸ ਦੇ ਵਿੱਚ ਭਾਗ ਲੈਣਾ ਅਤੇ ਪਿੰਡ ਵਿੱਚ ਹੋਣ ਵਾਲੇ ਕੰਮਾਂ ਬਾਰੇ ਚਰਚਾ ਕਰਨੀ, ਇਹ ਅਧਿਕਾਰ ਮਨਰੇਗਾ ਵਰਕਰਾਂ ਦਾ ਅਤੇ ਉੱਥੇ ਕਿਹੜੇ ਕਿਹੜੇ ਪਿੰਡ ਪੱਧਰ 'ਤੇ ਕੰਮ ਕਰਵਾਏ ਜਾ ਸਕਦੇ ਹਨ, ਇਹਨਾਂ ਬਾਰੇ ਚਰਚਾ ਕੀਤੀ ਜਾ ਸਕਦੀ ਹੈ। ਪੰਜਵਾਂ ਜਿਹੜਾ ਅਧਿਕਾਰ ਆ, ਪੰਜ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕੰਮ ਰਹਿ ਕੇ ਕੰਮ ਕਰਨ ਦਾ ਜਿਹੜਾ ਅਧਿਕਾਰ ਪ੍ਰਾਪਤ ਆ ਮਨਰੇਗਾ ਵਰਕਰਾਂ ਦਾ। ਇਸ ਵਿੱਚ ਕੰਮ ਵਾਲੀ ਜਗ੍ਹਾ ਤੋਂ ਲੈ ਕੇ ਪਿੰਡ ਪੱਧਰ ਤੱਕ ਪੰਜ ਕਿਲੋਮੀਟਰ ਦੇ ਦਾਇਰੇ ਵਿੱਚ ਮਨਰੇਗਾ ਵਰਕਰ ਕੰਮ ਕਰ ਸਕਦਾ ਗਾ। ਜੇਕਰ ਉਹ ਪੰਜ ਕਿਲੋਮੀਟਰ ਦਾਇਰੇ ਤੋਂ ਬਾਹਰ ਜਾਂਦਾ ਗਾ ਤਾਂ ਉਸ ਨੂੰ ਯਾਤਰਾ ਭੱਤਾ ਦਸ ਪਰਸੈਂਟ ਦਿਹਾੜੀ ਦੇ ਹਿਸਾਬ ਦੇ ਨਾਲ ਦਿੱਤਾ ਜਾਣਾ ਜ਼ਰੂਰੀ ਹੈ। ਇਹ ਅਸੀਂ ਆਪਣੇ ਕੋਲੋਂ ਗੱਲ ਨਹੀਂ ਕਹਿ ਰਹੇ, ਇਹ ਕਾਨੂੰਨ ਦੇ ਵਿੱਚ ਦਰਜ ਹੈ। ਕਾਨੂੰਨ ਇਸ ਗੱਲ ਨੂੰ ਕਹਿੰਦਾ ਗਾ ਕਿ ਯਾਤਰਾ ਭੱਤਾ ਦਸ ਪਰਸੈਂਟ ਪ੍ਰਤੀ ਦਿਹਾੜੀ ਦੇ ਹਿਸਾਬ ਦੇ ਨਾਲ ਦਿੱਤਾ ਜਾਣਾ ਬਹੁਤ ਜ਼ਰੂਰੀ ਹੈ। ਛੇਵਾਂ ਜਿਹੜਾ ਅਧਿਕਾਰ ਆ, ਕੰਮ ਦੇ ਸਥਾਨਾਂ 'ਤੇ ਸੁਵਿਧਾਵਾਂ ਦਾ ਅਧਿਕਾਰ। ਮਨਰੇਗਾ ਵਰਕਰਾਂ ਦੀ ਜਿੱਥੇ ਵੀ ਜਿਹੜਾ ਕੰਮ ਹੁੰਦਾ ਗਾ, ਚਾਹੇ ਉਹ ਸੂਏ ਜਾਂ ਕੱਸੀਆਂ ਦਾ ਹੋਵੇ ਜਾਂ ਛੱਪੜਾਂ ਦਾ ਹੋਵੇ ਜਾਂ ਪੱਕੇ ਨਹਿਰੀ ਖਾਲਿਆਂ ਦਾ ਹੋਵੇ, ਉੱਥੇ ਚਾਰ ਸੁਵਿਧਾਵਾਂ ਦਾ ਬਹੁਤ ਹੋਣਾ ਜ਼ਰੂਰੀ ਹੈ। ਪਹਿਲੀ ਸੁਵਿਧਾ ਸਾਫ਼ ਪੀਣ ਵਾਲੇ ਪਾਣੀ ਦਾ ਜਿਹੜਾ ਪ੍ਰਬੰਧ ਹੋਣਾ ਬਹੁਤ ਜ਼ਰੂਰੀ ਹੈ। ਇਸ ਤੋਂ ਬਾਅਦ ਦੂਜੀ ਜਿਹੜੀ ਉੱਥੇ ਕਿਸੇ ਦੇ ਵੀ ਜੇ ਸੱਟ ਫੇਟ ਲੱਗਦੀ ਹੈ ਤਾਂ ਉੱਥੇ ਮੈਡੀਕਲ ਕਿੱਟ ਦਾ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਕੰਮ ਵਾਲੀ ਜਗ੍ਹਾ 'ਤੇ। ਤੀਸਰਾ ਜਿਹੜਾ ਅਧਿਕਾਰ ਹੈ, ਛਾਂ ਦਾ ਪ੍ਰਬੰਧ ਹੋਣਾ ਕੰਮ ਵਾਲੀ ਜਗ੍ਹਾ 'ਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਚੌਥਾ ਜਿਹੜਾ ਅਧਿਕਾਰ ਹੈ, ਉਹ ਜੇਕਰ ਕੋਈ ਜਿਸ ਨਰੇਗਾ ਵਰਕਰ ਦੇ ਬੱਚੇ ਛੋਟੇ ਹਨ, ਪੰਜ ਸਾਲ ਤੋਂ ਬੱਚੇ ਛੋਟੇ ਹਨ, ਤਾਂ ਉਸ ਦੇ ਬੱਚਿਆਂ ਦੀ ਦੇਖਭਾਲ ਦੇ ਲਈ ਪੰਜ ਬੱਚਿਆਂ ਪਿੱਛੇ ਇੱਕ ਜਿਹੜੀ ਔਰਤ ਦਾ ਜਿਹੜਾ ਨਿਯੁਕਤੀ ਕਰਨੀ, ਉਹ ਵੀ ਮਨਰੇਗਾ ਵਰਕਰਾਂ ਦਾ ਅਧਿਕਾਰ ਹੈ। ਇੱਥੇ ਕੰਮ ਚੱਲਦੇ ਸਮੇਂ ਕਿਸੇ ਮਨਰੇਗਾ ਵਰਕਰ ਦੀ ਮੌਤ ਹੋ ਜਾਂਦੀ ਹੈ ਜਾਂ ਕੋਈ ਸਥਾਈ ਰੂਪ ਵਿੱਚ ਕੋਈ ਅਪਾਹਜ ਹੋ ਜਾਂਦਾ ਹੈ, ਤਾਂ ਉਸ ਨੂੰ ਆਮ ਆਦਮੀ ਬੀਮਾ ਯੋਜਨਾ ਦੇ ਅਧੀਨ ਕੇਂਦਰ ਸਰਕਾਰ ਦੁਆਰਾ ਜਾਂ ਲਾਗੂ ਕਰਨ ਵਾਲੀ ਏਜੰਸੀ ਦੁਆਰਾ ਐਕਸ ਗ੍ਰੇਸ਼ੀਆ ਫੰਡ ਵਿੱਚੋਂ ਜਿਹੜਾ ਉਹਦਾ ਭੁਗਤਾਨ ਕੀਤਾ ਜਾਵੇਗਾ। ਇਹ ਮਨਰੇਗਾ ਵਰਕਰਾਂ ਦੇ ਅਧਿਕਾਰ ਛੇਵਾਂ ਸੀ। ਸੱਤਵਾਂ ਜਿਹੜਾ ਅਧਿਕਾਰ ਹੈ, ਕੰਮ ਕਰਨ ਤੋਂ ਬਾਅਦ ਪੰਦਰਾਂ ਦਿਨਾਂ ਦੇ ਵਿੱਚ ਮਜ਼ਦੂਰੀ ਪ੍ਰਾਪਤ ਕਰਨ ਦਾ ਅਧਿਕਾਰ। ਜਦੋਂ ਵੀ ਮਨਰੇਗਾ ਵਰਕਰਾਂ ਦਾ ਮਸਟਰੋਲ ਹੀ ਮਸਟਰੋਲ ਹੁੰਦਾ ਜਿਹੜਾ, ਉਹ ਮਨਰੇਗਾ ਸਾਈਟ 'ਤੇ ਅਪਲੋਡ ਹੋ ਜਾਂਦਾ। ਉਸ ਤੋਂ ਬਾਅਦ ਪੰਦਰਾਂ ਦਿਨਾਂ ਦੇ ਵਿੱਚ ਮਨਰੇਗਾ ਵਰਕਰਾਂ ਨੂੰ ਉਹਨਾਂ ਦੀ ਮਜ਼ਦੂਰੀ ਮਿਲਣ ਦਾ ਜਿਹੜਾ ਅਧਿਕਾਰ, ਉਹਨਾਂ ਨੂੰ ਮਜ਼ਦੂਰੀ ਮਿਲਣੀ ਚਾਹੀਦੀ ਹੈ। ਜਿਹੜੀ ਇਹ ਮਜ਼ਦੂਰੀ ਹੈ, ਇਹ ਸੱਠ ਰੁਪਏ ਤੋਂ ਘੱਟ ਨਹੀਂ ਹੋਣੀ ਚਾਹੀਦੀ। ਜਿਹੜੀ ਇਹ ਮਜ਼ਦੂਰੀ ਹੈ ਮਨਰੇਗਾ ਵਰਕਰਾਂ ਸਿੱਧਾ ਹੀ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਆਉਂਦੀ ਹੈ। ਨੌਵਾਂ ਜਿਹੜਾ ਅਧਿਕਾਰ ਹੈ, ਮਜ਼ਦੂਰੀ ਦੇ ਭੁਗਤਾਨ ਵਿੱਚ ਹੋਈ ਦੇਰੀ ਦਾ ਮੁਆਵਜ਼ਾ। ਜਦੋਂ ਵੀ ਮਨਰੇਗਾ ਵਰਕਰਾਂ ਦੇ ਪੰਦਰਾਂ ਦਿਨਾਂ ਦੇ ਕੰਮ ਕਰੇ ਤੋਂ ਬਾਅਦ ਪੇਮੈਂਟ ਉਹਨਾਂ ਦੇ ਪੰਦਰਾਂ ਦਿਨ ਤੋਂ ਜ਼ਿਆਦਾ ਲੇਟ ਹੋ ਜਾਂਦੀ ਹੈ, ਸੋਲ੍ਹਵੇਂ ਦਿਨ ਤੋਂ ਬਾਅਦ ਉਹਨਾਂ ਨੂੰ ਜਿਹੜਾ ਦੇਰੀ ਵਿੱਚ ਭੁਗਤਾਨ ਦੇ ਵਿੱਚ ਜ਼ੀਰੋ ਪੁਆਇੰਟ ਜ਼ੀਰੋ ਪੰਜ ਫੀਸਦੀ ਦੇ ਹਿਸਾਬ ਦੇ ਨਾਲ ਜਿਹੜਾ ਉਹਨਾਂ ਨੂੰ ਅਲੱਗ ਤੋਂ ਮੁਆਵਜ਼ਾ ਜਾਂ ਵਿਆਜ ਦੇਣਾ ਪੈਂਦਾ ਗਾ। ਦਸਵਾਂ ਜਿਹੜਾ ਮਨਰੇਗਾ ਵਰਕਰਾਂ ਦਾ ਅਧਿਕਾਰ ਹੈ, ਉਹ ਪਿੰਡ ਪੱਧਰ 'ਤੇ ਜਿੰਨੇ ਵੀ ਮਨਰੇਗਾ ਵਰਕਰ ਮਨਰੇਗਾ ਦੇ ਵਿੱਚ ਕੰਮ ਹੋਏ ਹਨ, ਉਹਨਾਂ ਦਾ social audit ਕਰਨ ਦਾ ਜਿਹੜਾ ਅਧਿਕਾਰ ਹੈ। ਇਸ ਵਿੱਚ ਗ੍ਰਾਮ ਪੰਚਾਇਤ ਨਰੇਗਾ ਅਧੀਨ ਕਰਵਾਏ ਗਏ ਕੰਮਾਂ ਦੀ ਨਿਗਰਾਨੀ ਅਤੇ social audit ਕਰਵਾਵੇ। ਗ੍ਰਾਮ ਪੰਚਾਇਤ ਵਿੱਚ ਸਾਰੇ ਮਸਟਰੋਲ, ਬਿੱਲ ਵਾਊਚਰ ਅਤੇ ਸੈਵਨ ਰਜਿਸਟਰ, ਇਹ ਸਾਰੇ ਰਿਕਾਰਡ ਗ੍ਰਾਮ ਸਭਾ ਵਿੱਚ ਪੇਸ਼ ਕਰੇਗੀ ਅਤੇ ਇਹ ਸਾਰਾ ਜਿਹੜਾ ਜਿੰਨਾ ਵੀ ਖਰਚ ਪਿੰਡ ਪੱਧਰ 'ਤੇ ਹੋਇਆ, ਇਹ ਗ੍ਰਾਮ ਸਭਾ ਵਿੱਚ ਪੜ੍ਹ ਕੇ ਦੱਸਿਆ ਜਾਵੇਗਾ ਅਤੇ ਗ੍ਰਾਮ ਸਭਾ ਇਸ ਦਾ ਜਿਹੜਾ social audit ਕਰੇਗੀ। ਇਹ ਮਨਰੇਗਾ ਵਰਕਰਾਂ ਦੇ ਦਸ ਅਧਿਕਾਰ ਸੀ। ਹਰ ਇੱਕ ਮਨਰੇਗਾ ਵਰਕਰ ਨੂੰ ਇਹਨਾਂ ਅਧਿਕਾਰਾਂ ਬਾਰੇ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮਨਰੇਗਾ ਬਾਰੇ ਜੋ ਐਮ ਆਈ ਐਸ ਪੋਰਟਲ 'ਤੇ ਜੋ ਜਾਣਕਾਰੀ ਹੁੰਦੀ ਆ, ਉਹ ਵੀ ਤੁਹਾਡੇ ਦੇ ਨਾਲ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਵੇਂ ਮਨਰੇਗਾ ਵਰਕਰਾਂ ਦੇ ਡੇਲੀ ਹਾਜ਼ਰੀ ਲੱਗਦੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਵੇਂ ਤੁਸੀਂ ਚੈੱਕ ਕਰ ਸਕਦੇ ਹੋ, ਕਿਵੇਂ ਤੁਸੀਂ ਆਪਣੇ ਪੈਸੇ ਚੈੱਕ ਕਰ ਸਕਦੇ ਹੋ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਮਨਰੇਗਾ ਪ੍ਰਤੀ ਸਾਡੇ ਦੁਆਰਾ ਸਾਂਝੀ ਕੀਤੀ ਗਈ ਜਾਣਕਾਰੀ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਧੰਨਵਾਦ।